ਲਓ ਜੀ ਲਓ, ਵਾਹ ਜੀ ਵਾਹ, ਐ ਪੂਰਾ ਜ਼ੋਰ ਲਾਇਆ।
ਜ਼ੋਰ ਲਾਓ ਫੁੱਲ। ਐ ਨਹੀਂ ਵੀਰੇ, ਆ ਦੇਖੋ, ਆ ਦੇਖੋ। ਆਪਾਂ ਵੀਰੇ ਇੱਕੋ ਰੇਟ ਲਾਤਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੀਵਾਲੀ ਆਫਰ। ਸੋਹਣਾ ਕਲਰ ਹੈ।
ਕੁਆਲਿਟੀ ਚੈੱਕ ਕਰੋ ਤੁਸੀਂ ਇੱਕ ਵਾਰੀ।
ਬਿਲਕੁਲ ਜੀ ਬਿਲਕੁਲ, ਐ ਲਓ।
ਇਹ ਤੁਹਾਨੂੰ ਮੇਰੇ ਹਿਸਾਬ ਨਾਲ ਕਿਤੋਂ ਹੀ ਮਿਲਣਗੇ ਪੰਜ ਸੌ ਰੁਪਏ ਦੇ ਵਿੱਚ। ਆ ਰਿਹਾ ਜਾਗੋ ਦੇ ਉੱਤੇ ਤੁਸੀਂ ਪਾ ਕੇ ਜਦੋਂ ਭੰਗੜਾ ਪਾਉਣਾ ਆ, ਮੈਂ ਕਿਹਾ ਕਿਸੇ ਨੇ ਕਿਸੇ ਵੱਲ ਨਹੀਂ ਦੇਖਣਾ।
ਸੋਹਣੇ ਆ। ਬਿਲਕੁਲ,
ਮੈਂ ਕਿਹਾ ਕਰਨ ਔਜਲੇ ਦੇ ਗਾਣੇ ਇਗਨੋਰ ਹੋ ਜਾਣਗੇ, ਤੁਹਾਡੀ ਜੁੱਤੀ ਨਹੀਂ ਇਗਨੋਰ ਹੋਣੀ ਹੈ।
ਜੁੱਤੀ ਨਹੀਂ ਇਗਨੋਰ ਹੁੰਦੀ।
ਫੋਲੋ ਕਰੂਗਾ ਗੁਰਵਿੰਦਰ ਬੂਟ ਹਾਊਸ ਨੂੰ ਤੇ ਪੰਜਾਬ ਟੂਡੇ ਨੂੰ।
ਪੰਜਾਬ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਰੇਟ ਸਾਢੇ ਛੇ ਸੌ ਰੁਪਇਆ ਲੱਗੂਗਾ। ਲਈ ਕੁਛ ਲੈ ਕੇ ਨਹੀਂ ਆਏ।
ਜੇ ਆਪਣੇ ਵੀਰਾਂ ਦੇ ਲਈ ਜਾਂ ਭੈਣਾਂ ਦੇ ਲਈ ਵਧੀਆ ਆਫਰ ਆ, ਤਾਂ ਅਸੀਂ ਬੱਚਿਆਂ ਨੂੰ ਜਿਹੜੇ ਰੱਬ ਦੇ ਰੂਪ ਹੁੰਦੇ ਉਹਨਾਂ ਨੂੰ ਕਿੱਦਾਂ ਪਿੱਛੇ ਛੱਡ ਸਕਦੇ ਹਾਂ।
ਹੈਲੋ, ਬਿਲਕੁਲ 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 ਵੀਰੇ, ਚੱਕੋ।
ਆਹ ਪੰਜ ਪੰਜ ਸੌ ਰੁਪਏ ਸੇਲ ਜੀ ਬਣਾ ਦੇਣਾ।
ਆ ਤੀਜਾ ਕਲਰ ਵੀ ਆ ਦੇਖ ਲਓ।
ਆਹ ਪੰਜ ਸੌ ਰੁਪਏ ਦੇ ਵਿੱਚ ਸੇਲ,
ਤਿੰਨ ਤਿੰਨ ਕਲਰ ਹੈ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ। ਬਿਲਕੁਲ
ਤਿੰਨ ਸੌ ਰੁਪਏ ਦੇ ਵਿੱਚ ਸਟਾਰਟਿੰਗ ਆ ਤੇ ਪੰਜ ਸੌ ਰੁਪਏ ਤੱਕ ਇਹਦੀ ਐਂਡਿੰਗ ਆ।
ਐਂਡ ਬਿਲਕੁਲ।
ਇੰਨੀ ਜ਼ਿਆਦਾ ਮਤਲਬ ਵਧੀਆ ਪਾਰਟੀ ਵੇਅਰ ਚੀਜ਼ਾਂ ਨੇ ਇਹ। ਇਹ ਤਾਂ ਪਾ ਕੇ ਮੈਂ ਕਿਹਾ ਮਤਲਬ ਸਿੰਡਰੇਲਾ ਵਾਲੀ ਫੀਲਿੰਗ ਆਊਗੀ ਉਹਨਾਂ ਨੂੰ, ਭੈਣਾਂ ਨੂੰ ਆਪਣੀਆਂ ਨੂੰ।
ਮੈਂ ਕਹਿੰਦਾ ਵੀਰੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅਸੀਂ ਅੱਜ ਆਪ ਜੀ ਦੇ ਕੋਲ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਜੇਕਰ ਤੁਸੀਂ ਵੀ ਦੀਵਾਲੀ ਦੇ ਕੋਲ ਕੁਝ ਵਧੀਆ ਪਰਚੇਜ਼ ਕਰਨਾ ਚਾਹੁੰਦੇ ਹੋ, ਤੁਸੀਂ ਬੂਟ ਲੈਣਾ ਚਾਹੁੰਦੇ ਹੋ ਵਧੀਆ ਵਾਜਿਬ ਰੇਟ ਦੇ ਉੱਤੇ, ਸੋ ਅਸੀਂ ਤੁਹਾਨੂੰ ਲੈ ਕੇ ਆਏ ਹਾਂ BassiPathana ਗੁਰਵਿੰਦਰ ਬੂਟ ਹਾਊਸ, ਜਿਹੜਾ ਕਿ ਬਹੁਤ ਹੀ ਪੁਰਾਣੀ ਦੁਕਾਨ ਹੈ ਤੇ ਤੁਸੀਂ ਇਹਨਾਂ ਦੇ ਉੱਤੇ ਅੱਖ ਬੰਦ ਕਰਕੇ ਟਰਸਟ ਕਰ ਸਕਦੇ ਹੋ। ਇੱਥੇ ਤੁਹਾਨੂੰ ਬਹੁਤ ਘੱਟ ਰੇਟ ਦੇ ਉੱਤੇ ਚੀਜ਼ਾਂ ਮਿਲਣਗੀਆਂ। ਇਹ ਇਹਨਾਂ ਦਾ ਕਹਿਣਾ ਆ ਕਿ ਇੱਥੇ ਵਾਕਈ ਇੰਨੀਆਂ ਸਸਤੀਆਂ ਚੀਜ਼ਾਂ ਮਿਲਦੀਆਂ ਤੇ ਵਧੀਆ ਕੁਆਲਿਟੀ ਦੇ ਵਿੱਚ ਮਿਲਦੀਆਂ, ਉਹ ਆਪਾਂ ਜਾਣਦੇ ਆ। ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੰਸਟਾਗ੍ਰਾਮ ਦੇ ਉੱਤੇ ਨਾ ਅਸੀਂ ਬੜਾ ਦੇਖਿਆ ਆ, ਤੁਸੀਂ ਬੜੀਆਂ ਵੀਡੀਓ ਪਾਉਂਦੇ ਜੀ ਇੰਨੇ ਰੇਟ ਦੇ ਉੱਤੇ, ਇੰਨੇ ਰੇਟ ਦੇ ਉੱਤੇ। ਕੀ ਸੱਚੀਆਂ ਗੱਲਾਂ ਆ ਇਹ?
ਬਿਲਕੁਲ ਵੀਰ ਜੀ ਬਿਲਕੁਲ ਸੱਚੀ ਗੱਲ ਹੈ ਇਹ। ਆਪਾਂ
ਜੇ ਅੱਜ ਨਾ ਨਿਕਲੀਆਂ ਉਹ ਰੇਟ, ਦੇਖ ਲਓ ਫਿਰ ਤੁਹਾਡਾ ਆਪਾਂ ਪੂਰਾ ਆਪਾਂ ਚੈਨਲ ਵਾਲਿਆਂ ਨਾਲ ਲੈ ਕੇ ਆਏ ਆ ਆਪਾਂ।
ਮੈਂ ਕਹਿੰਦਾ ਵੀਰੇ ਆਪਾਂ ਜੋੜਾ ਫ੍ਰੀ ਦੇ ਦਾਂਗੇ ਜੇ ਇਹੀ ਗੱਲਾਂ ਨਾ ਨਿਕਲੀਆਂ।
ਚਲੋ ਫਿਰ ਦਿਖਾਓ ਫਿਰ ਸਪੈਸ਼ਲ ਕੀ ਆਫਰ ਹੈ ਸਾਡੇ ਲਈ।
ਸਪੈਸ਼ਲ ਵੀਰੇ ਹੁਣ ਤੁਸੀਂ ਆ ਲਓ, ਆਪਾਂ ਹੁਣ ਆਪਣੇ ਆਹ ਦੇਖੋ ਕਸਟਮਰਸ ਲਈ ਆਪਾਂ ਖੋਲ ਕੇ ਰੱਖਿਆ ਸੀਗਾ ਵੀ ਸਾਹਮਣੇ ਡਿਸਪਲੇ ਕੀਤੀ ਹੋਈ ਹੈ, ਜਿਵੇਂ ਮਰਜ਼ੀ ਕਸਟਮਰ ਆਪਣੇ ਤੋਂ ਦੇਖ ਕੇ ਲੈ ਸਕਦਾ।
ਕੀ ਬਾਤ ਹੈ,
ਆਹ ਚੈੱਕ ਕਰੋ ਵੀਰੇ, ਤੁਸੀਂ ਪਹਿਲਾਂ ਆਪਣੇ ਹੱਥ 'ਚ ਲੈ ਕੇ ਦੇਖੋ।
ਓਏ ਹੋਏ ਹੋਏ ਹੋਏ, ਕੀ ਬਾਤ ਹੈ ਬਾਈ ਜੀ। ਇਹ ਤਾਂ ਤੁਸੀਂ ਫਿਰ ਖਾਸਾ ਮਹਿੰਗਾ ਲਾਇਆ ਹੋਣਾ ਹੈ।
ਠੀਕ, ਤੁਸੀਂ ਵੀਰੇ ਸੋਚ ਨਹੀਂ ਸਕਦੇ ਪ੍ਰਾਈਸ ਇਹਦਾ। ਮਾਰਕੀਟ ਦੇ ਵਿੱਚ ਸੱਤ ਸੌ ਅੱਠ ਸੌ ਰੁਪਏ ਮਿਲਦਾ ਹੈ ਵੈਸੇ ਵੀ ਆਪਾਂ ਜੇ ਲੋਕਲ ਸ਼ਾਪ ਤੇ ਜਾਈਏ।
ਅੱਛਾ,
ਆਪਾਂ ਵੀਰੇ ਇੱਕੋ ਰੇਟ ਲਾਤਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੀਵਾਲੀ ਆਫਰ। ਇਹਦੇ ਵਿੱਚ ਵੀਰੇ ਬਾਰਾਂ ਡਿਜ਼ਾਈਨ ਲੈ ਕੇ ਆਏ ਆ ਆਪਣੇ ਕਸਟਮਰ ਦੇ ਲਈ। ਆਪਾਂ ਤੁਹਾਨੂੰ ਇੱਕ ਇੱਕ ਵਾਰੀ ਖੋਲ ਕੇ ਦਿਖਾ ਦਿੰਦੇ ਆ।
ਕੀ ਬਾਤ ਹੈ।
ਆਹ ਦੇਖੋ ਪੂਰਾ, ਮੈਂ ਕਹਿੰਦਾ ਵੀਰੇ ਸੋਲ ਵੀ ਚੈੱਕ ਕਰ ਲਓ ਤੁਸੀਂ। ਹਲੋ, ਠੀਕ ਹੈ ਨਾ, ਸੋਲ ਵੀ ਤੁਸੀਂ ਚੈੱਕ ਕਰ ਲਓ, ਬ੍ਰਾਂਡ ਵੀ ਤੁਸੀਂ ਚੈੱਕ ਕਰ ਲਓ।
ਹੂੰ,
ਲੋਕੀ ਮੈਂ ਕਹਿੰਦਾ ਸੋਲ ਦੀ ਬ੍ਰਾਂਡਿੰਗ ਦੇਖ ਕੇ ਸਮਝ ਗਏ ਵੀ ਸ਼ੂਜ਼ ਕਿਹੜਾ ਇਹ। ਠੀਕ ਹੈ ਨਾ ਵੀਰੇ, ਕਲਰ ਵੀ ਤੁਹਾਨੂੰ ਪੂਰੇ ਮਿਲਣਗੇ, ਬਲੈਕ ਹੋ ਗਿਆ, ਵਾਈਟ ਹੋ ਗਿਆ।
ਅੱਛਾ, ਤਾਂ ਫਿਰ ਇਹ ਕੁਆਲਿਟੀ ਮਾੜੀ ਹੋਣੀ ਹੈ ਜੇ ਤੁਸੀਂ ਬਾਕੀ ਅੱਠ ਸੌ ਰੁਪਏ ਦੇ ਦਿੰਦੇ, ਤੁਸੀਂ ਪੰਜ ਸੌ ਦੇ ਦਿੰਦੇ ਆ।
ਓਹ ਲੈ ਵੀਰੇ, ਆਪਾਂ ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾ। ਆ ਲਓ ਵੀਰੇ, ਖਿੱਚੋ ਬੂਟ ਜਿੰਨਾ ਖਿੱਚ ਸਕਦੇ ਆ, ਖਿੱਚੋ ਖਿੱਚੋ, ਜ਼ੋਰ ਲਾਓ ਫੁੱਲ।
ਆਹ ਦੇਖੋ ਜੀ, ਲਓ ਜੀ ਲਓ, ਵਾਹ ਜੀ ਵਾਹ, ਐ ਪੂਰਾ ਜ਼ੋਰ ਲਾਇਆ।
ਐ ਨਹੀਂ ਵੀਰੇ, ਆ ਦੇਖੋ, ਆ ਦੇਖੋ, ਆ ਲਓ ਵੀਰੇ, ਆ ਦੇਖੋ ਬਾਰਾਂ ਦੇ ਬਾਰਾਂ ਡਿਜ਼ਾਈਨ ਲਾਏ ਹੋਏ ਆ, ਲਿਫਾਫੇ ਦੇ ਵਿੱਚ ਪਾ ਕੇ ਰੱਖਿਆ ਤਾਂ ਜੋ ਗੰਦੇ ਨਾ ਹੋਣ।
ਇੱਥੇ ਰੱਖ,
ਆਪਾਂ ਇੱਕ ਇੱਕ ਵਾਰੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲਓ ਲਓ ਜੀ, ਲਓ ਵੀਰੇ, ਵਾਈਟ ਕਲਰ,
ਕੀ ਬਾਤ ਹੈ। ਵਾਹ ਜੀ ਵਾਹ, ਅੱਜ ਕੱਲ ਵਾਈਟ ਸ਼ੂਜ਼ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਆ ਹਨਾ, ਜੀਨਸ ਦੇ ਨਾਲ ਪਾਉਣ ਨੂੰ, ਲੋਅਰ ਦੇ ਨਾਲ ਪਾਉਣ ਨੂੰ, ਕਿਆ ਬਾਤ ਹੈ।
ਵਾਈਟ ਵੀਰੇ ਸ਼ੂਜ਼ ਪਸੰਦ ਵੀ ਕਰ। ਬਿਲਕੁਲ ਬਿਲਕੁਲ ਵੀਰੇ, ਚੈੱਕ ਕਰੋ ਤੁਸੀਂ ਕਲਰ, ਬਹੁਤ ਸੋਹਣਾ ਕਲਰ ਹੈ।
ਆਹ ਦੇਖੋ ਭਾਜੀ, ਕੁਆਲਿਟੀ ਚੈੱਕ ਕਰੋ ਤੁਸੀਂ ਇੱਕ ਵਾਰੀ।
ਬਿਲਕੁਲ ਜੀ ਬਿਲਕੁਲ, ਲੈ ਲਓ।
ਇਹ ਤੁਹਾਨੂੰ ਮੇਰੇ ਹਿਸਾਬ ਨਾਲ ਕਿਤੋਂ ਹੀ ਮਿਲਣਗੇ ਪੰਜ ਸੌ ਰੁਪਏ ਦੇ ਵਿੱਚ।
ਬਿਲਕੁਲ ਵੀਰੇ ਬਿਲਕੁਲ, ਪੰਜ ਸੌ ਰੁਪਏ ਦੇ ਵਿੱਚ, ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਇਹ ਸਪੈਸ਼ਲ ਦੀਵਾਲੀ ਤੱਕ ਹੀ ਆਫਰ ਹੈ ਤੁਹਾਡਾ?
ਵੀਰੇ ਜੇ ਦੀਵਾਲੀ ਤੋਂ ਬਾਅਦ ਵੀ ਆਪਣੇ ਕੋਲ ਕਸਟਮਰ ਆਉਂਦਾ ਨਾ, ਤਾਂ ਵੀ ਆਪਾਂ ਵੀਰੇ ਪੰਜ ਸੌ ਰੁਪਏ ਦੇ ਵਿੱਚ ਹੀ ਲਾਵਾਂਗੇ ਇਹ ਸ਼ੂਜ਼ ਆਪਾਂ। ਇਹ ਸਪੈਸ਼ਲ ਵੀਰੇ ਆਪਾਂ ਡਾਇਰੈਕਟ ਕੰਪਨੀ ਤੋਂ ਖਰੀਦਦੇ ਆ, ਠੀਕ ਆ।
ਵਾਹ ਜੀ ਵਾਹ। ਇਹ ਕੋਈ ਐਕਸਪਾਇਰ ਮਾਲ ਤਾਂ ਨਹੀਂ ਹੁੰਦਾ ਹੈਗਾ, ਜਿੱਦਾਂ ਕਈ ਵਾਰ ਕਿਸੇ ਦੇ ਵਿੱਚ ਨਾ ਕੋਈ ਫਾਲਟ ਹੁੰਦਾ ਆ ਤਾਂ ਉਹ ਸਸਤੇ ਦੇ ਵਿੱਚ ਕੱਢ ਦਿੰਦੀ ਆ ਕੰਪਨੀ।
ਨਹੀਂ ਨਹੀਂ ਵੀਰੇ, ਵੀਰੇ ਆਹ ਦੇਖੋ, ਜੇ ਤੁਹਾਨੂੰ ਲੱਗਦਾ ਨਾ ਐਕਸਪਾਇਰ ਮਾਲ ਹੈ, ਠੀਕ ਆ, ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਆਹ ਲਓ, ਆਹ ਦੇਖੋ ਭਰਾ ਸਾਹਿਬ, ਆਹ ਲਓ।
ਵਾਹ ਜੀ ਵਾਹ, ਕੀ ਬਾਤ ਹੈ।
ਕੋਈ ਕਰ ਦੂਗਾ ਇਹ? ਦੱਸੋ, ਜੇ ਐਕਸਪਾਇਰ ਮਾਲ ਹੈ ਤਾਂ ਤਾਂ ਸੋਲ ਵੀ ਵੀਰੇ ਫਰੈਸ਼ ਦਾ। ਆਹ ਦੇਖੋ, ਤੁਸੀਂ ਦੱਬ ਕੇ ਦੇਖੋ ਸੋਲ, ਆ ਦੇਖੋ, ਬਿਲਕੁਲ ਸੌਫਟ ਸੋਲ ਹੈ, ਠੀਕ ਹੈ।
ਹੂੰ
ਮੈਮਰੀ ਫੋਮ ਪਰਤਾਵਾ ਲੱਗਿਆ ਹੋਇਆ ਆ, ਚੈੱਕ ਕਰਾਓ ਤੁਸੀਂ, ਠੀਕ ਹੈ ਜੀ। ਅੰਦਰੋਂ ਪੂਰੀ ਸਿਲਾਈ ਹੋਈ ਪਈ ਆ, ਲਓ।
ਅੱਛਾ, ਇਹ ਤਾਂ ਹੋ ਗਿਆ ਰੈੱਡ ਟੇਪ ਬੰਦਿਆਂ ਦੇ ਲਈ ਹਨਾ, ਮੁੰਡਿਆਂ ਦੇ ਲਈ।
ਬਿਲਕੁਲ
ਜੇ ਕਿਸੇ ਮਤਲਬ ਸਾਡੀ ਭੈਣ ਨੇ ਆਉਣਾ ਹੋਵੇ, ਉਹਦੇ ਲਈ ਤੁਸੀਂ ਕੀ ਕੋਈ ਆਫਰ ਹੈ ਤੁਹਾਡੇ ਕੋਲ ਇਸ ਟਾਈਮ?
ਵੀਰੇ, ਬਹੁਤ ਸੋਹਣੀ ਆਫਰ ਆ ਉਹਨਾਂ ਲਈ ਵੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੁਸੀਂ ਇੱਧਰ ਆਇਓ ਜਰਾ ਕਿ ਚਲੋ ਹੁਣ ਆਪਾਂ ਸਮਾਨ ਸਾਰਾ ਇੱਥੇ ਲਾਇਆ ਹੋਇਆ ਤੇ ਆ ਚੈੱਕ ਕਰੋ ਵੀਰੇ।
ਜੀ? ਇਹ ਸਾਡੀਆਂ ਭੈਣਾਂ ਦੇ ਲਈ ਜਿਹੜਾ ਸਪੈਸ਼ਲ ਆਫਰ ਆ ਇਹ ਦੇਣ ਲੱਗੇ।
ਬਿਲਕੁਲ, ਲਓ ਵੀਰੇ, ਚੈੱਕ ਕਰੋ ਤੁਸੀਂ ਸ਼ੂਜ਼ ਦਾ ਆਰਟੀਕਲ, ਠੀਕ ਹੈ।
ਓਏ ਹੋਏ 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 ਹੋਏ, ਕੀ ਬਾਤ ਹੈ। ਇਹ ਇਸ ਟਾਈਮ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ।
ਬਿਲਕੁਲ ਬਿਲਕੁਲ ਵੀਰੇ, ਟ੍ਰੈਂਡਿੰਗ ਦੇ ਵਿੱਚ ਹੈ। ਇਹ 'ਚ ਤੁਹਾਨੂੰ ਇੱਕ ਹੋਰ ਕਲਰ ਵੀ ਮਿਲੂਗਾ। ਇੱਕ ਮੈਂ ਤੁਹਾਨੂੰ ਦਿਖਾਣਾ ਇੱਕ ਹੋਰ ਕਲਰ ਇਹਦੇ 'ਚ। ਆ ਲਓ, ਆ ਚੈੱਕ ਕਰੋ, ਇੱਕ ਹੋਰ ਕਲਰ ਹੈ। ਇਹ ਵੀਰੇ ਸਾਰਾ ਆਪਣਾ ਇੰਪੋਰਟਡ ਮਾਲ ਹੈ, ਠੀਕ ਹੈ।
ਹੂੰ
ਆਪਾਂ ਇਸ ਟਾਈਮ ਇਹ ਸੇਲ ਆਈ ਹੋਈ ਸੀ ਸੱਤ ਸੌ ਰੁਪਏ ਦੇ ਵਿੱਚ, ਛੇ ਸੌ ਰੁਪਏ ਦੇ ਵਿੱਚ, ਬਟ ਹੁਣ ਆਪਾਂ ਦੀਵਾਲੀ ਆਫਰ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਹਾਂ।
ਵਾਹ।
ਇਹਦੇ ਚ ਉਹ ਦੇਖੋ ਵੀਰੇ, ਆ ਲੱਗੇ ਹੋਏ ਆਰਟੀਕਲ, ਆ ਚੈੱਕ ਕਰੋ,
ਹੂੰ ਉਧਰ ਦੇਖੋ ਜੀ, ਉਹ ਇਹ ਅੱਜ ਕੱਲ ਚੱਲਦੇ ਆ, ਇਹ ਕੁੜੀਆਂ ਬੜੀਆਂ ਪਾ ਕੇ ਖੁਸ਼ ਹੁੰਦੀਆਂ ਆ ਇਹ।
ਆ ਲਓ। ਬਿਲਕੁਲ ਬਿਲਕੁਲ ਵੀਰੇ, ਕੋਲ ਜੀਨਸ ਵਗੈਰਾ ਬਹੁਤ ਸੋਹਣੇ ਲੱਗਦੇ ਆ ਪਾਉਣ ਲਈ ਇਹ।
ਹੂੰ ਅੱਛਾ, ਇਹ ਜ਼ਿਆਦਾ ਛੋਟੇ ਨਹੀਂ ਹੈਗੇ ਨੰਬਰ ਯਾਰ?
ਵੀਰੇ ਸਾਈਜ਼ ਪੂਰੇ ਪ੍ਰੋਪਰ ਮਿਲਣਗੇ ਤੁਹਾਨੂੰ, ਇਹ ਪੰਜ ਤੋਂ ਲੈ ਕੇ ਅੱਠ ਨੰਬਰ ਤੱਕ ਪ੍ਰੋਪਰ ਸਾਈਜ਼ ਮਿਲੂਗਾ, ਪੂਰਾ ਇੰਪੋਰਟਡ ਹੋਊਗਾ।
ਓਕੇ ਓਕੇ, ਡਿਜ਼ਾਈਨ ਇਹ ਨੇ ਤੇ ਤੁਹਾਨੂੰ ਨੰਬਰ ਅੱਗੇ ਦੀ ਅੱਗੇ ਮਿਲ ਸਕਦੇ ਨੇ।
ਬਿਲਕੁਲ ਬਿਲਕੁਲ, ਡਿਜ਼ਾਈਨ ਵੀਰੇ ਹੋਰ ਵੀ ਮਿਲ ਜਾਣਗੇ। ਆਪਾਂ ਪੂਰਾ ਮਤਲਬ ਲਾਇਆ ਹੋਇਆ ਸਟਾਕ, ਡੱਬੇ ਵਗੈਰਾ ਪੂਰੇ ਆਪਣੇ ਫੁੱਲ ਹੋਏ ਪਏ ਆ, ਠੀਕ ਹੈ।
ਹੂੰ
ਜਿਵੇਂ ਕੋਈ ਆਪਣੀ ਭੈਣ ਵਗੈਰਾ ਆਉਂਦੀ ਆ, ਆਪਾਂ ਉਹਨਾਂ ਲਈ ਵੀ ਪੂਰਾ ਮਤਲਬ ਆਪਾਂ ਅਰੇਂਜਮੈਂਟ ਪੂਰੀ ਰੱਖੀ ਹੋਈ ਆ।
ਅੱਛਾ, ਮੰਨ ਲਓ ਅਸੀਂ ਅਸੀਂ ਮੰਨ ਲਓ ਫਤਿਹਗੜ੍ਹ ਸਾਹਿਬ ਦੇ ਆ ਹਨਾ, ਅਸੀਂ BassiPathana ਵਿਜ਼ਿਟ ਕਰ ਸਕਦੇ ਆ।
ਹਾਂਜੀ ਹਾਂਜੀ ਬਿਲਕੁਲ
ਜੇ ਕੋਈ ਬੰਦਾ ਬਾਹਰ ਵਾਲਾ ਆ, ਉਹਨੂੰ ਇਹ ਸ਼ੂਜ਼ ਪਸੰਦ ਆ ਗਿਆ, ਤੁਹਾਡਾ ਰੇਟ ਪਸੰਦ ਆ ਗਿਆ, ਫਿਰ ਦੱਸੋ ਤੁਸੀਂ ਕੀ ਕਰੋਗੇ?
ਵੀਰੇ, ਕੁਛ ਨਹੀਂ, ਸਿਰਫ ਆਪਣੇ ਨੰਬਰ ਤੇ ਕੰਟੈਕਟ ਕਰਨ। ਨੰਬਰ ਹੈਗਾ ਜੀ ਪਚਾਨਵੇਂ ਛੇ ਸੌ ਨੱਬੇ ਪਚੱਤਰ ਚਾਰ ਸੌ ਵੀਹ। ਸਾਨੂੰ WhatsApp ਤੇ ਮੈਸੇਜ ਕਰ ਦੇਣ, ਠੀਕ ਹੈ ਜੀ। ਆਪਾਂ ਵੀਰੇ ਸ਼ਿਪਿੰਗ ਚਾਰजेस ਹੀ ਬਹੁਤ ਘੱਟ ਲਵਾਂਗੇ, ਸਿਰਫ ਤੇ ਸਿਰਫ ਜੇ ਆਪਣੇ ਪੰਜਾਬ ਦੇ ਵਿੱਚ ਸ਼ਿਪਿੰਗ ਹੁੰਦੀ ਹੈ ਨਾ, ਤਾਂ ਸੱਤਰ ਰੁਪਏ ਸ਼ਿਪਿੰਗ ਚਾਰजेस ਆਪਣੇ ਉਹਨਾਂ ਦੇ ਲਈ।
ਵਾਹ ਜੀ ਵਾਹ। ਸੋ ਇਹ ਤੋਂ ਅਲੱਗਾ ਹੋਰ ਕੋਈ ਤੁਹਾਡੇ ਕੋਲ ਕੋਈ ਚੀਜ਼ ਹੈ?
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਲੈਦਾ। ਹੁਣ ਆਪਾਂ ਇੱਕ ਨਾ ਬਹੁਤ ਟ੍ਰੈਂਡਿੰਗ ਆਰਟੀਕਲ ਚੱਲਦੇ ਹੋਏ ਅੱਜ ਕੱਲ੍ਹ ਚੈਲਸੀਆ ਚੱਲਦਾ ਪਿਆ ਕਿਊਬਨ ਹੀਲ ਦੇ ਵਿੱਚ, ਠੀਕ ਹੈ ਜੀ।
ਜੀ। ਹੂੰ
ਚਲੋ ਆਪਾਂ ਤੁਹਾਨੂੰ ਵੀਰੇ ਤੁਸੀਂ ਸਾਹਮਣੇ, ਠੀਕ ਹੈ, ਤੁਹਾਡੇ ਸਾਹਮਣੇ ਓਪਨਿੰਗ ਕਰਾਂਗੇ, ਤੁਸੀਂ ਚੈੱਕ ਕਰ ਲਿਓ ਡਿਜ਼ਾਈਨ। ਹਲੋ ਵੀਰੇ,
ਓਏ ਹੋਏ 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 ਹੋਏ।
ਤੁਹਾਡੇ ਸਾਹਮਣੇ ਓਪਨ ਹੋ ਰਿਹਾ ਸਭ ਕੁਝ।
ਇਹ ਤਾਂ ਜਿਹਨਾਂ ਦੇ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਦਾ ਪਿਆ ਨਾ, ਉਹਦੇ ਲਈ ਮੈਂ ਕਿਹਾ ਜੀ ਬਹੁਤ ਵਧੀਆ ਚੀਜ਼ ਆ ਇਹ। ਜਦੋਂ ਪਾ ਕੇ ਤੁਸੀਂ ਵਿਆਹ ਦੇ ਵਿੱਚ ਐਂਟਰੀ ਕਰੋਗੇ, ਮੈਂ ਕਿਹਾ ਸਾਰੀ ਲੋਕ ਨਾ ਆਪਣੇ ਲਾੜੇ ਲਾੜੀ ਨੂੰ ਛੱਡ ਕੇ ਮਤਲਬ ਇੱਧਰ ਦੇਖਣਗੇ ਲੋਕ।
ਬਿਲਕੁਲ ਬਿਲਕੁਲ ਵੀਰੇ, ਕੁਆਲਿਟੀ ਤੇ ਕਲਰ ਵੀ ਚੈੱਕ ਕਰੋ ਤੁਸੀਂ।
ਆਹ ਦੇਖੋ ਜ਼ਿਪ ਦੇਖੋ, ਆਹ ਲਓ।
ਹਲੋ, ਪਿਓਰ ਡੱਬਾ ਵੀ ਮੈਂ ਕਹਿੰਦਾ ਤੁਸੀਂ ਚੈੱਕ ਕਰ ਲਓ। ਲੋਕੀ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਡੱਬਾ ਚੱਲਦਾ ਪਿਆ ਨਾ, ਉਹੀ ਚੀਜ਼ ਹੈ ਪਿਓਰ, ਠੀਕ ਹੈ ਜੀ।
ਹਾਂ, ਸ਼ੇਪ ਦੇਖੋ,
ਲਓ ਆਪਾਂ ਤੁਹਾਨੂੰ ਹੁਣ ਆ ਲਓ, ਮੈਂ ਕਹਿੰਦਾ ਕੈਰੀ ਬੈਗ ਤੋਂ ਪਹਿਚਾਣ ਹੀ ਲਿਆ ਹੋਣਾ,
ਹਾਂ, ਨਾਮ ਆਪਾਂ ਬੋਲ ਨਹੀਂ ਸਕਦੇ ਹੈਗੇ, ਕਾਪੀਰਾਈਟ ਕਲੇਮ ਦਾ ਚੱਕਰ ਆ ਜੀ, ਨਾਮ ਆਪਾਂ ਬੋਲ ਨਹੀਂ ਸਕਦੇ।
ਠੀਕ ਹੈ ਨਾ? ਕੈਰੀ ਬੈਗ ਤੋਂ ਲੋਕਾਂ ਨੇ ਪਹਿਚਾਣ ਲੈਣਾ, ਠੀਕ ਹੈ। ਤੇ ਮੈਂ ਕਹਿੰਦਾ ਪ੍ਰਾਈਸ ਵੀ ਵੀਰੇ ਬਿਲਕੁਲ ਜੈਨੂਅਨ ਦਵਾਂਗੇ। ਇਹ ਸ਼ੂਜ਼ ਤੁਸੀਂ ਵੀਰੇ ਦੋ ਹੱਥ 'ਚ ਫੜੋ, ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਹੈ ਜੀ।
ਹੂੰ
ਇਹ ਸ਼ੂਜ਼ ਅਸੀਂ ਸਾਢੇ ਅੱਠ ਸੌ ਰੁਪਏ, ਅੱਠ ਸੌ ਰੁਪਏ ਸੇਲ ਕੀਤਾ ਆਪਾਂ ਵੀਰੇ।
ਹੂੰ ਤੇ ਹੁਣ ਦੱਸੋ ਤੁਸੀਂ ਸਾਡੀ ਵੀਡੀਓ ਵਾਲਿਆਂ ਨੂੰ ਕਿੰਨੇ ਦੀ ਦਵੋਗੇ?
ਹਾਂ, ਉਹੀ ਮੈਂ ਤੁਹਾਨੂੰ ਕਹਿ ਰਿਹਾ, ਹੁਣ ਆਪਾਂ ਨਾ ਡਾਇਰੈਕਟ ਕੰਪਨੀ ਤੋਂ ਮਾਲ ਖਰੀਦਿਆ ਇਹ ਜਿਹੜੇ ਬਣਾਉਂਦੇ ਆ ਇਹ, ਠੀਕ ਹੈ।
ਜੀ। ਹੂੰ
ਇਹ ਰੇਟ ਇਸ ਟਾਈਮ ਦੀਵਾਲੀ ਤੇ ਲੱਗੂਗਾ ਵੀਰੇ ਸਿਰਫ ਤੇ ਸਿਰਫ ਸੱਤ ਸੌ ਰੁਪਏ। ਜਿਹੜਾ ਆਪਣੇ ਪੇਜ ਨੂੰ ਫੋਲੋ ਕਰਕੇ ਆਊਗਾ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਦੇ ਲਈ ਰੇਟ ਲੱਗੂਗਾ ਸਾਢੇ ਛੇ ਸੌ ਰੁਪਏ।
ਜੀ, ਜਿਹੜਾ ਇਹ ਸੱਤ ਸੌ ਰੁਪਏ, ਕਿਆ ਬਾਤ ਹੈ। ਜਿਹੜਾ ਪੰਜਾਬ ਟੂਡੇ ਚੌਵੀ ਦੇ ਵਿੱਚ ਨਾ ਜਿਹੜਾ ਵੀਡੀਓ ਦੇਖ ਰਿਹਾ ਆ, ਉਹਨੂੰ ਸਾਢੇ ਛੇ ਸੌ ਰੁਪਈਆ ਇਹ ਵੀਡੀਓ ਮਿਲੂਗੀ ਜੇ ਫੋਲੋ ਕਰੂਗਾ ਗੁਰਵਿੰਦਰ ਬੂਟ ਹਾਊਸ ਨੂੰ ਤੇ ਪੰਜਾਬ ਟੂਡੇ ਨੂੰ।
ਜੇ ਸਾਡੀ ਪੇਜ ਨੂੰ ਫੋਲੋ ਕਰੂਗਾ ਪੰਜਾਬ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਰੇਟ ਸਾਢੇ ਛੇ ਸੌ ਰੁਪਏ ਲੱਗੂਗਾ। ਸਾਈਜ਼ ਮਿਲਣਗੇ ਤੁਹਾਨੂੰ ਸੱਤ ਤੋਂ ਦਸ, ਠੀਕ ਹੈ। ਕਿਊਬਨ ਹੀਲ ਹੈ, ਤੁਸੀਂ ਚੈੱਕ ਕਰ ਲਓ, ਮਾਰਕਰ ਵੀ ਤੁਸੀਂ ਚੈੱਕ ਕਰ ਲਓ। ਲਓ
ਹੂੰ ਇਹ ਕਾਪੀਰਾਈਟ ਦਾ ਚੱਕਰ ਹੁੰਦਾ, ਉਹਦਾ ਨਾਮ ਨਹੀਂ ਬੋਲ ਸਕਦੇ ਆਪਾਂ ਕੰਪਨੀ ਦਾ, ਕਿਉਂਕਿ ਟ੍ਰੈਂਡਿੰਗ ਕੰਪਨੀ ਆ ਇਹ, ਗਾਣਿਆਂ ਦੇ ਵਿੱਚ ਆ ਰਹੀ ਹੈ ਇਹ ਕੰਪਨੀ।
ਬਿਲਕੁਲ ਬਿਲਕੁਲ। ਇੱਕ ਇਹ 'ਚ ਨਾ ਬਿਲਕੁਲ, ਆਹ ਦੇਖੋ ਵੀਰੇ, ਫੁੱਲ ਵਾਲਾ ਫੁੱਲ ਵਾਲਾ ਆਰਟੀਕਲ ਹੈ, ਠੀਕ ਹੈ ਜੀ। ਕਿਊਬਨ ਹੀਲ ਹੈ, ਛੇ, ਆ ਲਓ ਬ੍ਰਾਂਡ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਜਿੱਪ ਵਾਲਾ ਆਰਟੀਕਲ ਮਿਲੂਗਾ ਤੁਹਾਨੂੰ ਇਹ। ਮੈਂ ਕਹਿੰਦਾ ਪਾਉਣ ਦੇ ਵਿੱਚ ਵੀ ਬਿਲਕੁਲ ਸੌਫਟ ਹੈ। ਲਓ ਆਹ ਚੈੱਕ ਕਰੋ, ਪਿਓਰ ਸੌਫਟ ਰੱਖਿਆ ਹੋਇਆ, ਕਸਟਮਰ ਦੇ ਪੈਰ ਵੀ ਨਹੀਂ ਦੁਖਣਗੇ ਇਹਦੇ 'ਚ, ਠੀਕ ਹੈ ਨਾ ਵੀਰੇ।
ਹੂੰ ਜੀ ਜੀ,
ਤੇ ਇੱਕ ਆਪਾਂ ਹੋਰ ਵੀ ਬਹੁਤ ਆਈਟਮਸ ਲੈ ਕੇ ਆਏ ਆ, ਚਲੋ ਆਪਾਂ ਤੁਹਾਨੂੰ ਦਿਖਾਉਂਦੇ ਆ।
ਅੱਜ ਕੱਢ ਦੋ ਦੀਵਾਲੀ ਤੱਕ ਤੇ ਦੀਵਾਲੀ ਤੋਂ ਬਾਅਦ ਵੀ ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ ਆਪਣੇ ਕੋਲ।
ਲਓ ਵੀਰੇ, ਲਓ, ਆ ਲਓ ਚੈੱਕ ਕਰੋ ਹੁਣ ਤੁਸੀਂ, ਆ ਲਓ
ਓਏ ਹੋਏ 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 ਹੋਏ।
ਦੇਖੋ ਵੀਰੇ ਤੁਸੀਂ, ਚਲੋ ਆਏ ਹੋ ਆਪਣੇ ਕੋਲ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਆਰਟੀਕਲ ਵੀ ਦਿਖਾ ਰਹੇ ਹਾਂ, ਡਿਜ਼ਾਈਨ ਵੀ ਦਿਖਾ ਰਹੇ ਹਾਂ, ਕਲਰਸ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਇਹਨਾਂ ਦੇ।
ਅੱਛਾ, ਫਿਰ ਆ ਕਿੰਨੇ ਦਾ ਲਾਇਆ ਇਹ? ਹਜ਼ਾਰ ਰੁਪਏ ਦਾ?
ਇਹ ਵੀਰੇ ਹਜ਼ਾਰ ਰੁਪਇਆ ਵੀ ਨਹੀਂ ਹੈਗਾ ਯਾਰ ਆਪਣੇ ਲਈ, ਇਹ ਆਪਣੇ ਭਰਾਵਾਂ ਦੇ ਲਈ ਬਿਲਕੁਲ ਜਾਇਜ਼ ਰੇਟ ਰੱਖਿਆ ਆਪਾਂ।
ਫੇਰ ਦੱਸੋ ਕਿੰਨੇ ਦਾ ਹੋਊਗਾ?
ਸੋਚੋ ਤੁਸੀਂ ਵੀਰੇ,
ਮੈਂ ਤਾਂ ਆਪਣਾ ਐਸਟੀਮੇਟ ਦੱਸਤਾ ਕਿਉਂਕਿ ਮੈਂ ਆਨਲਾਈਨ ਸ਼ਾਪਿੰਗ ਕੀਤੀ ਆ। ਦੇਖੋ ਤੁਸੀਂ,
ਵਾਈਟ ਕਲਰ, ਪਿਓਰ ਵਾਈਟ
ਮੈਂ ਆਨਲਾਈਨ ਸ਼ਾਪਿੰਗ ਕਰਦਾ ਰਹਿੰਦਾ ਆ ਤੇ ਆਹ ਠੇਕਾ ਵੀ ਚੈੱਕ ਕਰ ਲਓ ਕਿਹੜੀ ਕੰਪਨੀ ਦਾ ਆ, ਤੇ ਬਿਲਕੁਲ ਓਰੀਜਨਲ ਚੀਜ਼ ਲੱਗ ਰਹੀ ਆ ਯਾਰ ਇਹ।
ਵੀਰੇ, ਪਿਓਰ ਓਰੀਜਨਲ ਚੀਜ਼ ਵੀਰੇ। ਰੇਟ ਦਵਾਂਗੇ ਸਿਰਫ ਤੇ ਸਿਰਫ ਛੇ ਸੌ ਰੁਪਏ।
ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਕੁਆਲਿਟੀ ਮਿਲ ਰਹੀ ਆ ਜਿਹੜੇ ਤੁਸੀਂ ਮੇਰੇ ਹੱਥਾਂ ਦੇ ਵਿੱਚ ਦੇਖ ਰਹੇ ਹੋ, ਛੇ ਸੌ ਰੁਪਏ ਦੇ ਵਿੱਚ।
ਜੇ ਤੁਸੀਂ ਕਲਰ ਵੀ ਆ ਲਓ, ਇੱਕ ਆ ਵਾਈਟ ਕਲਰ, ਵਾਈਟ ਕਲਰ ਚੈੱਕ ਕਰੋ ਇੱਕ ਆ,
ਬੱਲੇ ਤੇਰੇ। ਜੇ ਤੁਸੀਂ ਸਾਡੇ ਕਹਿਣ ਦੇ ਉੱਤੇ ਇੱਕ ਵਾਰੀ ਗੁਰਵਿੰਦਰ ਬੂਟ ਹਾਊਸ ਆ ਜਾਓ ਨਾ, ਤੁਹਾਨੂੰ ਆਹ ਵਾਲੀ ਡੀਲ ਮਿਲਣੀ ਆ, ਕਦੀ ਵੀ ਤੁਹਾਨੂੰ ਘਾਟੇ ਵਾਲੀ ਡੀਲ ਨਹੀਂ ਹੋਊਗੀ।
ਆ ਲਓ ਕਲਰ ਚੈੱਕ ਕਰੋ ਵੀਰੇ ਤੁਸੀਂ, ਕਲਰ ਕਲਰ ਏਡੇ ਦੇ ਦਾਂਗੇ ਆਪਾਂ ਤੁਹਾਨੂੰ।
ਵਾਹ ਜੀ ਵਾਹ।
ਆਹ ਦੇਖੋ ਵਾਈਟ ਕਲਰ ਚ ਕਿੱਡਾ ਸੋਹਣਾ ਆਰਟੀਕਲ ਲੱਗਦਾ।
ਹੂੰ
ਮੈਂ ਕਹਿੰਦਾ ਜੇ ਤੁਸੀਂ ਮਾਰਕੀਟ ਦੇ ਵਿੱਚ ਵੀ ਜਾਂਦੇ ਹੋ ਨਾ ਇਹ ਕਲਰ ਲੈਣ ਲਈ, ਤਾਂ ਤੁਹਾਨੂੰ ਹਜ਼ਾਰ ਗਿਆਰਾਂ ਸੌ ਤੋਂ ਘੱਟ ਨਹੀਂ ਮਿਲਦਾ। ਆਪਾਂ ਦੀਵਾਲੀ ਆਫਰ ਲਾਤੀ ਸਿਰਫ ਤੇ ਸਿਰਫ ਛੇ ਸੌ ਰੁਪਏ।
ਛੇ ਸੌ ਰੁਪਏ ਦੇ ਵਿੱਚ, ਵਾਹ ਜੀ ਵਾਹ।
ਬਿਲਕੁਲ ਵੀਰੇ, ਬਿਲਕੁਲ ਛੇ ਸੌ ਰੁਪਏ ਦੇ ਵਿੱਚ ਆਫਰ ਲਾਤੀ। ਕਲਰ ਰੇਟ ਚ ਤੁਹਾਨੂੰ ਦੋ, ਆ ਦੇਖੋ ਦੂਜਾ, ਆ ਤਿੰਨ, ਆ ਤਿੰਨ ਕਲਰ ਹੈ ਇਹਦੇ ਚ ਤੁਹਾਡੇ ਲਈ ਸਪੈਸ਼ਲ।
ਹੂੰ
ਦੇਖੋ ਇੱਕ ਕਲਰ ਹੋਰ ਵੀ ਹੈ, ਮੈਂ ਤੁਹਾਨੂੰ ਬਿਲਕੁਲ ਬਿਲਕੁਲ ਇੱਕ ਕਲਰ ਹੋਰ ਹੈ, ਮੈਂ ਦਿਖਾਨਾ ਤੁਹਾਨੂੰ।
ਕਿਆ ਬਾਤ ਹੈ, ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਕਿੰਨੇ ਵਧੀਆ ਕਲਰ ਮਿਲ ਰਹੇ ਨੇ।
ਆਰਟੀਕਲ ਮਿਕਸ ਹੀ ਹੋਏ ਪਏ ਆ।
ਇਹ ਤਾਂ ਬਹੁਤ ਜ਼ਿਆਦਾ ਵਧੀਆ, ਕਿਉਂਕਿ ਦੀਵਾਲੀ ਕਰਕੇ ਨਾ ਆਪਣਾ ਸੌਦਾ ਪੱਤਾ ਜਾਂ ਸਮਾਨ ਆਉਂਦਾ ਰਹਿੰਦਾ ਹੈ, ਇਹਨਾਂ ਨੂੰ ਵੀ ਰੱਖਣ ਨੂੰ ਥੋੜਾ ਜਿਹਾ ਟਾਈਮ ਔਖਾ ਲੱਗਦਾ ਆ।
ਬਿਲਕੁਲ ਬਿਲਕੁਲ ਵੀਰੇ, ਹੁਣ ਤੁਸੀਂ ਇੱਕ ਗੱਲ ਦੱਸੋ ਯਾਰ, ਦੇਖੋ ਆਪਾਂ ਪੰਜ ਸੌ ਰੁਪਏ ਦੇ ਵਿੱਚ ਨਾ ਆਰਟੀਕਲ ਲੈਂਦੇ ਆ, ਠੀਕ ਹੈ, ਇਸ ਤਰ੍ਹਾਂ ਦੇ ਆਰਟੀਕਲਸ ਆਨੇ ਵੀ ਆ ਪੰਜ ਸੌ ਰੁਪਏ ਦੇ, ਈਵਾ ਸੋਲ ਹੁੰਦਾ ਉਹ ਮੇਰੇ ਕੋਲ ਵੀ ਪਏ ਆ, ਬਟ ਆਪਾਂ ਸਪੈਸ਼ਲ ਫੈਕਟਰੀ ਤੋਂ ਆਈਟਮਸ ਲਿੱਤੀ ਹੈ ਜਿੱਥੇ ਤਿਆਰ ਹੁੰਦਾ, ਠੀਕ ਹੈ, ਫੈਕਟਰੀ ਤੋਂ ਆਪਾਂ ਡਾਇਰੈਕਟ ਚੱਕੀ ਆ, ਤਾਂ ਆਪਾਂ ਵੀਰੇ ਛੇ ਸੌ ਰੁਪਏ ਰੇਟ ਦੀਵਾਲੀ ਕਰਕੇ ਆਫਰ ਲਾਤੀ ਆਪਾਂ।
ਸੋ ਹੂੰ ਬਿਲਕੁਲ। ਹੂੰ ਹੂੰ ਬਹੁਤ ਵਧੀਆ ਆ ਇਹ ਜਿਹੜਾ ਰੇਟ ਆ।
ਬਿਲਕੁਲ।
ਤੇ ਹੁਣ ਐਂ ਦੱਸੋ ਵੀ ਇੱਥੇ ਦਾ ਐਡਰੈਸ ਪ੍ਰੋਪਰ ਕੀ ਆ, ਐਡਰੈਸ ਇੱਥੇ ਦਾ?
ਐਡਰੈਸ ਵੀਰੇ ਹੈਗਾ ਗੁਰਵਿੰਦਰ ਬੂਟ ਹਾਊਸ, BassiPathana, near Sheranwala gate ਹੈ, ਸਿਟੀ ਬਾਜ਼ਾਰ ਦੇ ਕੋਲ ਹੈ ਜੀ। ਫੋਨ ਨੰਬਰ ਆਪਣਾ ਪਚਾਨਵੇਂ ਛੇ ਸੌ ਨੱਬੇ ਪਚੱਤਰ ਚਾਰ ਸੌ ਵੀਹ ਹੈ, ਠੀਕ ਹੈ ਜੀ। ਤੇ ਪ੍ਰਿਤਪਾਲ ਦੀ ਹੱਟੀ ਦੇ ਨਾਂ ਤੇ ਕਾਫੀ ਮਸ਼ਹੂਰ ਹੈ, ਜਿਵੇਂ ਪਹਿਲਾਂ ਆਪਣੇ ਸਾਰੇ ਦਾਦਾ ਜੀ ਬੈਠਦੇ ਸੀਗੇ ਪ੍ਰਿਤਪਾਲ, ਤੇ ਉਹਨਾਂ ਦੇ ਨਾਮ ਤੋਂ ਕਾਫੀ ਇਹ ਮਸ਼ਹੂਰ ਦੁਕਾਨ ਹੈ, ਠੀਕ ਹੈ ਜੀ।
ਹੂੰ
ਤੇ ਐਡਰੈਸ ਆਪਾਂ ਤੁਹਾਨੂੰ ਦੁਬਾਰਾ ਵੀ ਰਿਪੀਟ ਕਰ ਦਿੰਦੇ ਹਾਂ, ਗੁਰਵਿੰਦਰ ਬੂਟ ਹਾਊਸ, BassiPathana, near Sheranwala gate, city ਬਾਜ਼ਾਰ। ਫੋਨ ਨੰਬਰ ਹੈਗਾ ਜੀ ਪਚਾਨਵੇਂ ਛੇ ਸੌ ਨੱਬੇ ਪਚੱਤਰ ਚਾਰ ਸੌ ਵੀਹ। ਮੇਰੇ ਫਾਦਰ ਸਾਹਿਬ ਬੈਠੇ ਹੁੰਦੇ ਆ, ਮੈਂ ਡਿਊਟੀ ਤੇ ਹੁੰਦਾ ਕਈ ਵਾਰੀ, ਠੀਕ ਹੈ, ਐਤਵਾਰ ਦੇ ਐਤਵਾਰ ਆਪਾਂ ਵੀ ਬੈਠਦੇ ਆ, ਤੇ ਤੁਸੀਂ ਜਿਵੇਂ ਮਰਜ਼ੀ ਮੇਰੇ ਫਾਦਰ ਸਾਹਿਬ ਕੋਲ ਆ ਕੇ ਸ਼ਾਪਿੰਗ ਕਰ ਸਕਦੇ ਆ, ਠੀਕ ਹੈ। ਤੁਹਾਨੂੰ ਰੇਟ ਦਾ ਕੋਈ ਵੀ, ਜੋ ਮੈਂ ਰੇਟ ਬੋਲਿਆ ਉਹੀ ਰੇਟ ਲੱਗੂਗਾ, ਰੇਟ ਦੀ ਤੁਸੀਂ ਪਰਵਾਹ ਨਾ ਕਰੋ, ਠੀਕ ਹੈ। ਮੈਂ ਇੱਕ ਹੋਰ ਤੁਹਾਨੂੰ ਵੀਰੇ ਆਈਟਮ ਦਿਖਾਵਾਂ ਸਪੈਸ਼ਲ ਬੱਚਿਆਂ ਲਈ, ਆਪਣੇ ਛੋਟੇ ਛੋਟੇ ਜਿਹੜੇ ਬੱਚੇ ਹੁੰਦੇ ਆ ਆਪਣੇ।
ਹਾਂਜੀ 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 ਲਿਆਓ ਜੀ ਲਿਆਓ।
ਲਓ ਜੀ ਆਪਾਂ,
ਅੱਜ ਕੱਲ ਨਾ ਪਤਾ ਕੀ ਆ, ਜਦੋਂ ਕੋਈ ਪ੍ਰਮੋਸ਼ਨ ਵੀਡੀਓ ਆਉਂਦੀ ਆ ਜਾਂ ਪ੍ਰਮੋਸ਼ਨ ਕਰਾਉਂਦੇ ਆ, ਉਦੋਂ ਰੇਟ ਘੱਟ ਦੱਸ ਦਿੰਦੇ ਆ, ਜਦੋਂ ਕੈਮਰੇ ਤੋਂ ਸਾਈਡ ਤੇ ਗੱਲ ਹੁੰਦੀ ਉਦੋਂ ਜ਼ਿਆਦਾ ਹੋ ਜਾਂਦਾ। ਓਏ ਹੋਏ ਹੋਏ ਹੋਏ।
ਲਓ ਵੀਰੇ ਤੁਸੀਂ ਆਰਟੀਕਲ ਚੈੱਕ ਕਰੋ ਯਾਰ, ਤੁਸੀਂ ਇਹ ਨਾ ਕਹੋ ਵੀਰੇ ਆਪਣੇ ਛੋਟੇ ਛੋਟੇ ਕਿਊਟ ਜਿਹੇ ਬੱਚਿਆਂ ਲਈ ਕੁਝ ਲੈ ਕੇ ਨਹੀਂ ਆਏ।
ਆਰਟੀਕਲ ਚੈੱਕ ਕਰੋ। ਜੇ ਜੇ ਆਪਣੇ ਵੀਰਾਂ ਦੇ ਲਈ ਜਾਂ ਭੈਣਾਂ ਦੇ ਲਈ ਵਧੀਆ ਆਫਰ ਆ, ਤਾਂ ਅਸੀਂ ਬੱਚਿਆਂ ਨੂੰ ਜਿਹੜੇ ਰੱਬ ਦੇ ਰੂਪ ਹੁੰਦੇ ਉਹਨਾਂ ਨੂੰ ਕਿੱਦਾਂ ਪਿੱਛੇ ਛੱਡ ਸਕਦੇ ਹਾਂ।
ਹੈਲੋ, ਬਿਲਕੁਲ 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 ਵੀਰੇ, ਬਿਲਕੁਲ ਜੀ ਬਿਲਕੁਲ।
ਆਹ ਦੇਖੋ, ਕਿਆ ਬਾਤ ਹੈ, ਉਹਨਾਂ ਦੀ ਟੌਰ ਨਹੀਂ ਖਰਾਬ ਹੋਣੀ ਚਾਹੀਦੀ।
ਵੀਰੇ ਮੈਂ ਕਹਿੰਦਾ ਪਿਓ ਦੇ ਨਾਲ ਪੁੱਤ ਦੀ ਟੋਰ ਹੋਣੀ ਚਾਹੀਦੀ ਹੈ।
ਜੇ ਜੇ ਬੇਬੇ ਇੱਥੇ ਪੂਰਾ ਫੈਮਿਲੀ ਆ ਜਾਵੇ, ਬੇਬੇ ਨਾਲ ਬਾਪੂ ਵੀ ਆ ਜਾਵੇ, ਨਾਲ ਪੁੱਤ ਵੀ ਆ ਜਾਵੇ, ਉਹਨੂੰ ਉਹਦੀ ਵੀ ਟੌਰ ਬਣਾ ਕੇ ਤੋਰਾਂਗੇ।
ਹੈਲੋ ਵੀਰੇ, ਇੱਕ ਇਹ ਚ ਵੈਲਵਟ ਚ ਹੋ ਗਿਆ, ਇਹ ਲੈਦਰ ਚ ਆ ਗਈ, ਦੇਖੋ ਵੀਰੇ।
ਹੂੰ ਉਹ ਮੈਟ ਦੇ ਵਿੱਚ ਹੋ ਗਿਆ।
ਯੈਸ, ਠੀਕ ਹੈ, ਕਿਵੇਂ ਹੁੰਦੇ ਨਾ ਪਿਓ ਦੇ ਨਾਲ ਪੁੱਤ ਦੀ ਟੋਰ ਹੈ, ਠੀਕ ਹੈ ਨਾ, ਉਹ ਚੀਜ਼ ਜੇ ਕਹਿ ਦਈਏ ਆਪਾਂ ਉਹ ਚੀਜ਼ ਨਾਲ ਲੈ ਕੇ ਆਪਣੇ ਬੱਚਿਆਂ ਦੇ ਲਈ, ਠੀਕ ਆ, ਫਿਰ ਗੱਲ ਨਹੀਂ ਬਣਦੀ।
ਹੂੰ
ਹਲੋ ਮੈਂ ਵੀਰੇ ਦੋ ਖਾਤੇ ਹੂੰ, ਮੈਂ ਹੱਥ 'ਚ ਫੜ ਲੈਣਾ। ਇਹ ਚੈੱਕ ਕਰੋ, ਬਲੈਕ ਬਰਾਊਨ ਕਲਰ ਹੈ, ਇਹਦੇ ਵਿੱਚ ਵੀ ਬਲੈਕ ਤੇ ਬਰਾਊਨ ਕਲਰ ਮਿਲਣਗੇ।
ਲਓ ਜੀ।
ਮੈਂ ਇਹਦਾ ਰੇਟ ਨਹੀਂ ਦੱਸ ਸਕਦਾ, ਇਹਦੇ ਲਈ ਤੁਹਾਨੂੰ ਮੈਸੇਜ ਕਰਨਾ ਪੈਣਾ ਰੇਟ ਲਈ।
ਹੂੰ ਠੀਕ ਹੈ, ਇਹਦਾ ਰੇਟ ਜਾਣਨ ਦੇ ਲਈ ਡੀਐਮ ਕਰੋ ਤੁਸੀਂ ਹੁਣੇ, ਆਪਣਾ ਕੋਲੈਬ ਹੈਗੀ ਆ ਇਹਨਾਂ ਦੇ ਨਾਲ, ਆਈਡੀ ਦੇ ਨਾਲ ਤੁਸੀਂ ਡੀਐਮ ਕਰੋ, ਤੁਹਾਨੂੰ ਇਸ ਚੀਜ਼ ਦਾ ਰੇਟ ਤੁਹਾਨੂੰ ਤੁਹਾਡੇ ਡੀਐਮ ਦੇ ਵਿੱਚ ਪਹੁੰਚ ਜਾਊਗਾ, ਤੁਹਾਡੇ ਕਮੈਂਟ ਬਾਕਸ ਦੇ ਵਿੱਚ ਵੀ ਪਹੁੰਚ ਜਾਊਗਾ।
ਬਿਲਕੁਲ। ਇਹ ਸਾਈਜ਼ ਵੀਰੇ ਹੈਗੇ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਚੌਦਾਂ ਪੰਦਰਾਂ ਸਾਲ ਦੇ ਬੱਚੇ ਤੱਕ ਆਪਣੇ ਕੋਲ ਇਹ ਚੀਜ਼ਾਂ ਅਵੇਲੇਬਲ ਮਿਲਣਗੀਆਂ ਤੁਹਾਨੂੰ, ਠੀਕ ਹੈ।
ਹੂੰ
ਹੁਣ ਇਹ ਕਈ ਕਹਿੰਦੇ ਨਾ ਵੀਰੇ ਆਪਣੇ Punjabi ਜੁੱਤੀ, ਜਿਵੇਂ ਸੌਰੀ ਫੰਕਸ਼ਨਸ ਵਗੈਰਾ ਆ ਜਾਂਦੇ ਆ ਨਾ ਆਪਣੇ ਕਈ ਵੀਰਾਂ ਦੇ ਜਾਗੋ ਵਗੈਰਾ ਹੁੰਦੀ ਆ ਵਿਆਹ ਵਾਸਤੇ ਫੰਕਸ਼ਨ ਆ, ਉਹਨਾਂ ਲਈ ਵੀ ਆਪਾਂ ਬਹੁਤ ਘੈਂਟ ਚੀਜ਼ ਲੈ ਕੇ ਆਏ ਆ।
ਹੂੰ
ਆ ਲਓ ਕਰੋ ਚੈੱਕ ਫਿਰ।
ਅੱਜ ਸਾਰਾ ਖਜ਼ਾਨਾ ਕੱਢ ਦੋ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ, ਚੈੱਕ ਕਰੋ ਤੁਸੀਂ, ਕਲਰ ਵੀ ਇਸ ਚ ਦੋ ਤਿੰਨ ਕਲਰ ਮਿਲਣਗੇ ਤੁਹਾਨੂੰ।
ਲਓ ਜੀ।
ਆ ਲਓ
ਜੀ ਹਾਂ, ਕਿਆ ਬਾਤ ਹੈ।
ਲੋ ਜੀ, ਬਲੈਕ ਕਲਰ।
ਆ ਲਓ ਜੀ, ਆ ਵਿੱਚ ਡੰਡਾ ਜਿਹਾ ਕਾਹਤੇ ਫਸਾਇਆ?
ਕਿਹੜਾ ਵੀਰੇ? ਇਹ ਵੀਰੇ ਸ਼ੇਪ ਬਣਾ ਕੇ ਰੱਖਦਾ ਜੁੱਤੀ ਦੀ, ਤਾਂ ਕਰਕੇ ਡੰਡਾ ਜਿਹਾ ਫਸਾ ਕੇ ਰੱਖਣਾ ਪੈਂਦਾ।
ਓਕੇ, ਵੀ ਡੱਬੇ ਦੇ ਵਿੱਚ ਨਾ ਹੋ ਜਾਏ।
ਇਹ ਲਓ, ਬਰਾਊਨ ਕਲਰ, ਤਿੰਨ ਕਲਰ ਹੈ ਇਹਦੇ ਚ, ਚੈੱਕ ਕਰੋ ਤੁਸੀਂ।
ਆ ਲਓ ਜੀ।
ਉੱਪਰ ਮੈਂ ਕਹਿੰਦਾ ਵੀਰੇ ਐਮਬ੍ਰੋਇਡਰੀ ਵਰਕ ਹੋਇਆ ਪਿਆ। ਤੇ ਰੇਟ ਇਹਦਾ ਸੋਰੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਰੇਟ ਲਈ ਤੁਹਾਨੂੰ ਮੈਨੂੰ ਮੈਸੇਜ ਸਪੈਸ਼ਲ ਕਰਨਾ ਪੈਣਾ, ਕਿਉਂਕਿ ਵੀਰੇ ਪਤਾ ਕੀ ਹੈ, ਕਈ ਵਾਰੀ ਸਾਡੇ ਜਿਹੜੇ ਦੁਕਾਨਦਾਰ ਹੋਰ ਹੈ ਨਾ, ਉਹ ਇਤਰਾਜ਼ ਕਰਦੇ ਆ ਬਈ ਤੁਸੀਂ ਇੰਨੇ ਰੇਟ ਘੱਟ 'ਚ ਕਿਉਂ ਸਮਾਨ ਵੇਚ ਰਹੇ ਹੋ।
ਹੂੰ, ਰੇਟ ਲੀਕ ਹੋ ਜਾਂਦਾ ਆ।
ਹੁਣ ਬਿਲਕੁਲ ਬਿਲਕੁਲ, ਫਿਰ ਉਹ ਨਾ ਅੱਗੇ ਫਿਰ ਜ਼ਿਆਦਾਤਰ ਉਹ ਕਰਨ ਲੱਗ ਜਾਂਦੇ ਬਈ ਤੁਸੀਂ ਸਾਡੇ ਤੋਂ ਇੰਨਾ ਲੈ ਜਾਓ। ਹੁਣ ਦੇਖੋ ਵੀਰੇ, ਅਸੀਂ ਜੋ ਮਰਜ਼ੀ ਹੈ ਵੀਰੇ
ਹੂੰ, ਪਰ ਐ ਆ, ਜੇ ਤੁਸੀਂ ਸਾਡੀ ਵੀਡੀਓ ਦੇਖ ਕੇ ਇਹਨਾਂ ਨੂੰ ਆਹ ਚੀਜ਼ ਲੈਣ ਦੇ ਲਈ ਮੈਸੇਜ ਕਰਦੇ ਆ ਜਾਂ ਆਹ ਛੋਟੇ ਸ਼ੂਜ਼ ਲੈਣ ਦੇ ਲਈ ਬੱਚਿਆਂ ਦੇ ਲਈ ਮੈਸੇਜ ਕਰਦੇ ਨਾ, ਤੁਹਾਡਾ ਨੁਕਸਾਨ ਨਹੀਂ ਹੋਊਗਾ।
ਬੱਚਿਆਂ ਲਈ।
ਤੁਸੀਂ ਇੱਕ ਵਾਰ ਇਹਨਾਂ ਤੋਂ ਡੀਐਮ ਦੇ ਵਿੱਚ ਭਾਵੇਂ ਰੇਟ ਪਤਾ ਕਰਕੇ ਨਾ ਬਾਅਦ ਦੇ ਵਿੱਚ ਕਿਸੇ ਪਾਸੇ ਟਰਾਈ ਕਰ ਰਹੇ ਹੋ, ਜਾਂ ਤੁਸੀਂ ਇਹ ਚੀਜ਼ ਦੀ ਨਾ ਸਕਰੀਨਸ਼ਾਟ ਲੈ ਕੇ ਕਿਤੇ ਪਾਸੇ ਟਰਾਈ ਕਰਿਓ ਪ੍ਰਾਈਸ ਦੀ, ਉਹ ਤੋਂ ਬਾਅਦ ਇਹਨਾਂ ਨੂੰ ਆ ਕੇ ਡੀਐਮ ਕਰਿਓ ਤੁਸੀਂ ਇੱਕ ਵਾਰੀ ਇਸ ਰੇਟ ਦਾ, ਤੁਹਾਨੂੰ ਘੱਟ ਰੇਟ ਮਿਲੂਗਾ, ਇਹ ਚ ਮੇਰੀ ਗਾਰੰਟੀ ਆ।
ਲੋ ਵੀਰੇ, ਇੱਕ ਆਹ ਵੈਲਵਟ ਦੇ ਵਿੱਚ ਲੈ ਕੇ ਆਏ ਆ, ਠੀਕ ਹੈ। ਕਹਿੰਦੇ ਨਾ Punjabi ਜੁੱਤੀ, ਸੌਰੀ ਆਪਣਾ ਕੁੜਤੇ ਪਜਾਮੇ ਨਾਲ ਪਾਣੀ ਹੁੰਦੀ ਜੁੱਤੀ, ਉਹਨਾਂ ਲਈ ਵੀ ਇਹ ਬਹੁਤ ਚੀਜ਼ ਘੈਂਟ ਲੈ ਕੇ ਆਏ ਆ।
ਹੂੰ, ਜਾਗੋ ਦੇ ਉੱਤੇ ਵਿਆਹਾਂ ਦਾ ਸੀਜ਼ਨ ਆ ਰਿਹਾ, ਜਾਗੋ ਦੇ ਉੱਤੇ ਤੁਸੀਂ ਪਾ ਕੇ ਜਦੋਂ ਭੰਗੜਾ ਪਾਉਣਾ ਆ, ਮੈਂ ਕਿਹਾ ਕਿਸੇ ਨੇ ਕਿਸੇ ਵੱਲ ਨਹੀਂ ਦੇਖਣਾ, ਮੈਂ ਕਿਹਾ ਕਰਨ ਔਜਲੇ ਦੇ ਗਾਣੇ ਇਗਨੋਰ ਹੋ ਜਾਣਗੇ, ਤੁਹਾਡੀ ਜੁੱਤੀ ਨਹੀਂ ਇਗਨੋਰ ਹੋਣੀ ਹੈਗੀ।
ਜਾਗੋ ਦੇ ਉੱਤੇ ਫੈਮਿਲੀ ਫੰਕਸ਼ਨਸ ਹੁੰਦੇ ਆ। ਬਿਲਕੁਲ, ਜੁੱਤੀ ਨਹੀਂ ਇਗਨੋਰ ਹੁੰਦੀ। ਬਿਲਕੁਲ ਵੀਰੇ ਬਿਲਕੁਲ, ਗੱਲ ਮੈਂ ਕਹਿੰਦਾ ਤੁਸੀਂ ਮੇਰੇ ਮੂੰਹ ਦੀ ਗੱਲ ਛੀਨ ਲਈ ਵੀਰੇ, ਬਿਲਕੁਲ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਵੀਰੇ, ਜੇ ਉਹ ਆਪਣਾ ਹੋਰ ਵੀ ਆਪਣੇ ਕੋਲ ਕਾਫੀ ਮਤਲਬ ਡਿਜ਼ਾਈਨ ਆਪਾਂ ਹੋਰ ਸੇਲ ਲਾਉਣ ਲੱਗੇ ਆ, ਚਲੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ।
ਹੂੰ,
ਨਹੀਂ ਵੀਰੇ, ਹੁਣ ਆ ਦੇਖੋ, ਹੈਲੋ ਆ ਚੱਕੋ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਆਪਾਂ ਵੀਰੇ ਪੰਜ ਸੌ ਰੁਪਏ ਸੇਲ ਲਾਉਣ ਲੱਗੇ ਆ, ਚੱਕੋ।
ਆਹ ਪੰਜ ਪੰਜ ਸੌ ਰੁਪਏ ਸੇਲ ਜੀ।
ਦੀਵਾਲੀ ਸਪੈਸ਼ਲ ਆਫਰ ਹੈ ਵੀਰੇ, ਦੀਵਾਲੀ ਕਰਕੇ, ਦੀਵਾਲੀ ਸਪੈਸ਼ਲ ਆਫਰ।
ਹੂੰ, ਇਹ ਦੀਵਾਲੀ ਦੇ ਉੱਤੇ ਸਪੈਸ਼ਲ ਆਫਰ ਪੰਜ ਪੰਜ ਸੌ ਰੁਪਏ ਦੇ ਵਿੱਚ ਸਾਰੇ ਇਹ।
ਬਿਲਕੁਲ ਵੀਰੇ ਬਿਲਕੁਲ।
ਜੇ ਕਿਤੇ ਤੁਸੀਂ ਬਾਹਰ ਲੈਣ ਜਾਓ ਨਾ, ਤੁਹਾਨੂੰ ਅੱਠ ਸੌ, ਨੌ ਸੌ ਜਾਂ ਹਜ਼ਾਰ ਰੁਪਏ ਦੇ ਵਿੱਚੋਂ ਘੱਟ ਨਹੀਂ ਮਿਲਣੇ ਹੈਗੇ। ਉਹਨਾਂ ਨੌ ਸੌ ਨੜਿਨਵੇਂ ਰੁਪਏ ਕਹਿ ਕੇ ਨਾ ਤੁਹਾਡਾ ਬੇਵਕੂਫ ਬਣਾ ਦੇਣਾ।
ਤਿੰਨ ਆ ਤੀਜਾ ਕਲਰ ਵੀਰੇ ਆ ਦੇਖ ਲਓ, ਤਿੰਨ ਤਿੰਨ ਕਲਰ ਹੈ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਆ ਪੰਜ ਸੌ ਰੁਪਏ ਦੇ ਵਿੱਚ ਸੇਲ, ਕਿਆ ਬਾਤ ਹੈ। ਇਹ 'ਚ ਨੰਬਰ ਕਿੰਨੇ ਕਿੰਨੇ ਆਣਗੇ?
ਨੰਬਰ ਵੀਰੇ ਦੇਖੋ, ਜੋ ਆਪਣੇ ਕੋਲ ਕੱਟ ਸਾਈਜ਼ ਪਏ ਆ, ਆਪਾਂ ਸੇਲ ਲਾਤੀ ਪੰਜ ਸੌ ਰੁਪਏ ਦੀ। ਇਹੀ ਮਾਰਕੀਟ ਦੇ ਵਿੱਚ ਸੱਤ ਸੌ, ਅੱਠ ਸੌ, ਛੇ ਸੌ ਤੋਂ ਘੱਟ ਨਹੀਂ ਮਿਲਦਾ, ਆਪਾਂ ਸਿਰਫ ਦੀਵਾਲੀ ਆਫਰ ਪੰਜ ਸੌ ਰੁਪਏ ਲਾਤੀ।
ਹਾਂਜੀ
ਹੋਰ ਵੀ ਆਪਣੇ ਕੋਲ ਬਹੁਤ ਆਰਟੀਕਲ ਪਏ ਆ ਜਿਹੜੇ ਆਪਾਂ ਤੁਹਾਨੂੰ ਦਿਖਾ ਸਕਦੇ ਆ।
ਹਾਂਜੀ, ਦੀਵਾਲੀ ਦੇ ਉੱਤੇ ਹੋਰ ਦੱਸੋ ਕੀ ਕੀ ਤੁਸੀਂ ਸੇਲਾਂ ਦੇ ਵਿੱਚ ਕੱਢਣਾ, ਕਿਉਂਕਿ ਜਿਹੜੇ ਸਾਡੇ ਵਿਊਅਰ ਇੰਨੇ ਟਾਈਮ ਤੋਂ ਸਾਡੀ ਵੀਡੀਓ ਦੇਖ ਰਹੇ ਆ ਨਾ, ਅਸੀਂ ਉਹਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ ਹੈਗਾ।
ਬਿਲਕੁਲ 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 ਵੀਰੇ, ਹੈਲੋ ਇੱਕ ਮਿੰਟ ਤੁਹਾਨੂੰ ਆਪਾਂ ਦਿਖਾਉਂਦੇ ਆ। ਆਹ ਸ਼ੂਜ਼ ਹੈ,
ਇੱਕ ਇੱਕ ਮਿੰਟ ਸਾਡੇ ਵਿਊਅਰ ਦਾ ਕੀਮਤੀ ਆ।
ਬਿਲਕੁਲ ਜੀ ਬਿਲਕੁਲ। ਆ ਲਓ, ਤੇ ਹੁਣ ਤੁਸੀਂ ਬ੍ਰਾਂਡ ਵੀ ਚੈੱਕ ਕਰ ਲਓ, ਠੀਕ ਹੈ।
ਆ ਲਓ ਜੀ,
ਤੇ ਆਪਾਂ ਐਮ ਆਰ ਪੀ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਇਹ ਮੂਸੇ ਵਾਲੇ ਨੇ ਗਾਣੇ ਦੇ ਵਿੱਚ ਬ੍ਰਾਂਡ ਦਾ ਨਾਮ ਲਿਆ ਹੋਇਆ ਆ।
ਆ ਲਓ ਵੀਰੇ, ਐਮ ਆਰ ਪੀ ਦੇਖ ਲਓ ਜਰਾ, ਕਲੋਜ਼ ਲਿਆਓ ਵੀਰੇ, close.
M R P check ਕਰਾ ਦਿਓ।
ਪੰਦਰਾਂ ਸੌ ਰੁਪਏ ਹੈ।
ਹੂੰ,
ਦੀਵਾਲੀ ਆਫਰ ਤੁਸੀਂ ਦੱਸੋ ਕੀ ਲਾਈਏ, ਜੋ ਤੁਸੀਂ ਕਹੋਗੇ ਆਪਾਂ ਕਰ ਦਾਂਗੇ।
ਨਾ ਮੇਰਾ ਤਾਂ ਇਹ ਕੰਮ ਨਹੀਂ ਹੈਗਾ ਜੀ, ਮੇਰਾ ਤਾਂ ਮਹਿੰਗਾ ਮਹਿੰਗਾ ਕੰਮ ਹੈ, ਤਾਂ ਮੈਨੂੰ ਇਹਦੇ ਬਾਰੇ ਕੋਈ ਆਈਡੀਆ ਨਹੀਂ ਹੈਗਾ।
<laughs> ਚਲੋ ਫਿਰ ਵੀ ਤੁਸੀਂ ਆਈਡੀਆ, ਪੰਦਰਾਂ ਸੌ ਚ ਬੰਦਾ ਕਿੰਨੀ ਲੈਸ ਦਿੰਦਾ ਕੰਪਨੀ ਵਾਲੇ ਜਿਹੜਾ ਆਪਾਂ।
ਪੰਦਰਾਂ ਸੌ ਦੇ ਵਿੱਚ ਨੌ ਸੌ ਨੜਿਨਵੇਂ ਰੁਪਏ ਲਾ ਦੂੰਗੇ?
ਨਹੀਂ, ਇਸ ਤੋਂ ਵੀ ਘੱਟ,
ਫਿਰ ਵੱਧ ਲਾਉਂਗੇ? ਇਹ ਤੋਂ ਘੱਟ ਕੀ ਗਿਆ, ਤੁਸੀਂ ਇੱਕ ਰੁਪਿਆ ਹੋਰ ਘਟਾ ਦੋਗੇ?
ਪੰਜਾਹ ਪਰਸੈਂਟ ਡਿਸਕਾਊਂਟ, ਪੰਦਰਾਂ ਸੌ ਤੋਂ ਪੰਜਾਹ ਪਰਸੈਂਟ ਡਿਸਕਾਊਂਟ, ਸਾਢੇ ਸੱਤ ਸੌ।
ਅੱਛਾ ਜੀ, ਸੱਤ ਸੌ ਰੁਪਏ, ਸਾਢੇ ਸੱਤ ਸੌ, ਕਿਆ ਬਾਤ।
ਚਲੋ ਤੁਸੀਂ ਸੱਤ ਸੌ ਕਹਤਾ, ਆਪਾਂ ਸੱਤ ਸੌ ਦੇ ਦਾਂਗੇ।
ਸੱਤ ਸੌ ਰੁਪਈਆ ਮੂੰਹ ਦੇ ਵਿੱਚੋਂ ਨਿਕਲਿਆ, ਇਹਨਾਂ ਨੇ ਗੱਲ ਨਹੀਂ ਮੋੜੀ।
ਜੋ ਤੁਸੀਂ ਕਹਤਾ ਸਿੰਘ ਸਾਹਿਬ ਅਸੀਂ ਆਪਾਂ ਉਹ ਦੇ ਦਾਂਗੇ।
ਆ ਲਓ,
ਹੋਰ ਦੱਸੋ?
ਮੈਂ ਮੈਥ 'ਚ ਕਮਜ਼ੋਰ ਹੈ ਨਾ, ਤਾਂ ਕਰਕੇ ਸੱਤ ਸੌ ਰੁਪਈਆ ਮੂੰਹ ਚੋਂ ਨਿਕਲ ਗਿਆ।
ਨਹੀਂ ਨਹੀਂ ਵੀਰ ਜੀ, ਤੁਸੀਂ ਕਹਤਾ ਆਪਾਂ ਸੱਤ ਸੌ ਦਾ ਸੱਤ ਸੌ। ਹਲੋ, ਪੰਜ ਸੌ ਰੁਪਏ,
ਆ ਲਓ, ਸਾਢੇ ਸੱਤ ਸੌ 'ਚ ਇੱਕ ਹੋਰ ਚੀਜ਼ ਆਈ ਤੇ ਪੰਜ ਸੌ ਰੁਪਏ ਜੀ।
ਪੰਜ ਸੌ ਰੁਪਏ ਵੀਰੇ, ਪੰਜ ਸੌ ਰੁਪਏ
ਉਹਦਾ ਘਟੀ ਜਾਂਦੇ ਆ, ਘਟੀ ਜਾਂਦੇ ਆ। ਜੇ ਕਰਨਗੇ ਤੁਸੀਂ ਨੁਕਸਾਨ ਨਾ ਕਰਾ ਲਿਓ ਕਿਤੇ ਆਪਣਾ ਏਦਾਂ ਕਰਦੇ ਕਰਦੇ।
ਵੀਰੇ, ਨੁਕਸਾਨ ਨਹੀਂ ਕਰਾਉਂਦੇ, ਦੀਵਾਲੀ ਕਰਕੇ ਆਫਰ ਦੇਤੀ ਆਪਾਂ। ਤੁਸੀਂ ਆਪਣੇ ਸ਼ਾਪ ਤੇ
ਕੱਲ ਨੂੰ ਐ ਨਾ ਹੋਵੇ ਵੀ ਸਾਡੇ ਵਿਊਵਰ ਇੱਥੇ ਆ ਜਾਣ ਤੇ ਉਹਨਾਂ ਨੇ ਸਾਨੂੰ ਕਮੈਂਟਾਂ 'ਚ ਗਾਲਾਂ ਕੱਢਣ ਵੀ ਸਾਨੂੰ ਉਹ ਰੇਟ ਤਾਂ ਮਿਲਿਆ ਨਹੀਂ ਹੈਗਾ।
ਵੀਰੇ, ਆਪਾਂ ਇੱਕ ਗੱਲ ਸੋਚੀ ਹੈ ਦੈਟ ਜਿਹੜਾ ਵੀ ਆਪਣੇ ਕੋਲ ਚਾਹੇ ਦੀਵਾਲੀ ਦੇ ਆਫਰ ਲੈ ਕੇ ਜਾਂਦਾ, ਦੀਵਾਲੀ ਤੋਂ ਬਾਅਦ ਵੀ ਆਫਰ ਲੈ ਆਊਗਾ, ਆਪਣੇ ਕੋਲ ਸ਼ਾਪ ਤੇ ਵਿਜ਼ਿਟ ਕਰੂਗਾ, ਆਪਾਂ ਰੇਟ ਬਿਲਕੁਲ ਜਾਇਜ਼ ਦਵਾਂਗੇ, ਕੋਈ ਜ਼ਿਆਦਾ ਰੇਟ ਨਹੀਂ ਮੰਗਾਂਗੇ।
ਹੂੰ
ਤੁਹਾਨੂੰ ਆਪਾਂ ਕਹਿੰਦੇ ਨਾ, ਆਪਾਂ ਕੀ ਕਹਿੰਦੇ, ਜ਼ੁਬਾਨ ਇੱਕ ਦੇਤੀ ਨਾ ਤਾਂ ਆਪਾਂ ਜ਼ੁਬਾਨ ਹੀ ਦੇਤੀ ਤੁਹਾਨੂੰ ਆਪਾਂ।
ਜੀ ਜੀ ਬਿਲਕੁਲ,
ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਆਪਣੇ ਵਿਊਅਰਸ ਦੇ ਲਈ ਕਰਾਂਗੇ, ਠੀਕ ਆ। ਆਪਾਂ ਤੁਹਾਨੂੰ ਹੋਰ ਵੀ ਇੱਕ ਆਰਟੀਕਲ ਦਿਖਾਉਂਦੇ ਆ, ਬਹੁਤ ਸੋਹਣਾ ਆਰਟੀਕਲ ਆ, ਉਹਦੇ ਲਈ ਉੱਪਰ ਚੜ੍ਹਨਾ ਪੈਣਾ ਹੁਣ ਮੈਨੂੰ ਥੋੜਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਹ ਲਓ ਜੀ, ਬ੍ਰਾਂਡ ਤੁਸੀਂ ਚੈੱਕ ਕਰ ਲਓ ਵੀਰੇ। ਕਹਿੰਦਾ ਬ੍ਰਾਂਡ ਦੀ ਪੂਰੀ ਤੁੱਤੀ ਬੋਲਦੀ ਆ ਇਸ ਟਾਈਮ ਇਹ, ਠੀਕ ਹੈ।
ਹੂੰ
ਤੇ ਐਮ ਆਰ ਪੀ ਵੀ ਚੈੱਕ ਕਰਾ ਦਿਓ, ਠੀਕ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਬਿਲਕੁਲ ਹੈਂਡਮੇਡ ਸ਼ੂਜ਼ ਆ ਇਹ, ਠੀਕ ਹੈ।
ਓਕੇ,
ਤੇ ਬਿਲਕੁਲ ਮੈਂ ਕਹਿੰਦਾ ਪੈਰ ਸਿੱਧਾ ਅੰਦਰ ਜਾਊਗਾ। ਬਾਰਾਂ ਸੌ ਰੁਪਏ ਐਮ ਆਰ ਪੀ ਹੈ, ਪ੍ਰਾਈਸ ਲੱਗੂਗਾ ਸਿਰਫ ਤੇ ਸਿਰਫ ਸੱਤ ਸੌ ਰੁਪਏ।
ਹੂੰ ਕੀ ਬਾਤ ਹੈ,
ਤੁਸੀਂ ਇਹ ਦੇਖ ਲਓ ਕਿੰਨੇ ਪਰਸੈਂਟ ਲੈਸ ਹੋ ਗਈ।
ਕਿੰਨਾ ਲਾਈਟ weight ਹੈ ਬਾਈ।
ਬਿਲਕੁਲ ਲਾਈਟ weight,
ਜਿੰਨੇ ਹੁਣ ਤੱਕ ਮੈਂ ਸ਼ੂਜ਼ ਚੱਕੇ ਉਹਨਾਂ ਤੋਂ ਸਭ ਤੋਂ ਲਾਈਟ weight ਹੈ ਇਹ।
ਬਿਲਕੁਲ ਵੀਰੇ, ਬਿਲਕੁਲ।
ਇਹ ਓਰੀਜਨਲ ਕੁਆਲਿਟੀ ਹੈ ਬਿਲਕੁਲ, ਤੇ ਇੰਨਾ ਜ਼ਿਆਦਾ ਲਾਈਟ weight ਹੈ ਨਾ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਵੀ ਮੈਂ ਹੱਥ ਦੇ ਵਿੱਚ ਕੁਝ ਫੜਿਆ ਹੋਇਆ ਹੈ।
ਮੈਂ ਕਹਿੰਦਾ ਵੀਰੇ ਜੇ ਇੱਕ ਵਾਰੀ ਪੈਰ 'ਚ ਸ਼ੂਜ਼ ਪਾ ਲਓ ਐ,
ਕਿਆ ਕੰਫਰਟੇਬਲ, ਬਿਲਕੁਲ ਕੰਫਰਟੇਬਲ ਸ਼ੂਜ਼ ਹੈ, ਸਭ ਤੋਂ ਵਧੀਆ ਸੌਦਾ ਆ ਇਹ।
ਬਿਲਕੁਲ ਵੀਰੇ, ਪੈਰ ਦੇ ਵਿੱਚ ਪਾ ਲਓ, ਮੈਂ ਕਹਿੰਦਾ ਬੰਦਾ ਉੱਡਦਾ ਜਾਂਦਾ ਸ਼ੂਜ਼ ਲਈ, ਠੀਕ ਹੈ।
ਹੂੰ
ਹੁਣ ਇੱਕ ਆਪਣਾ ਭੈਣਾਂ ਦੇ ਲਈ ਆ ਲਾਏ ਹੋਏ ਆ ਡਿਜ਼ਾਈਨ ਵਗੈਰਾ ਕਾਫੀ ਲੱਗੇ ਹੋਏ ਆ, ਠੀਕ ਹੈ, ਸ਼ੋਕੇਸ ਦੇ ਵਿੱਚ ਹੀ।
ਬਿਲਕੁਲ ਜੀ, ਬਿਲਕੁਲ ਜੀ।
ਮਾਰਕੀਟ 'ਚ ਮਤਲਬ ਛੇ ਸੌ ਸੱਤ ਸੌ ਰੁਪਏ ਤੋਂ ਜੇ ਆਪਾਂ ਲੈਣ ਜਾਂਦੇ ਹਾਂ ਇਸ ਜੀ ਆਈਟਮਸ, ਤੁਸੀਂ ਚੈੱਕ ਕਰ ਲਓ। ਹੀਲਸ ਵੀ ਬਹੁਤ ਸੋਹਣੀ ਸੋਹਣੀ ਹੀਲ ਆ, ਮਾਰਕੀਟ ਛੇ ਸੱਤ ਸੌ ਤੋਂ ਘੱਟ ਹੀ ਮਿਲਦੀ ਆ।
ਹੂੰ
ਆਪਾਂ ਸਿਰਫ ਦੀਵਾਲੀ ਆਫਰ ਲਾਤੀ। ਆਪਣੇ ਕੋਲ ਜਿਹੜੀ ਵੀ ਕੋਈ ਵੀ ਆਈਟਮ ਹੈ, ਤਿੰਨ ਸੌ ਰੁਪਏ ਤੋਂ ਲੈ ਕੇ ਸਟਾਰਟਿੰਗ ਹੈ, ਪੰਜ ਸੌ ਰੁਪਏ ਤੱਕ ਆਈਟਮਸ ਪਈ ਹੈ।
ਕਿਆ ਬਾਤ ਹੈ। ਤਿੰਨ ਸੌ ਰੁਪਏ ਤੋਂ ਲੈ ਕੇ ਜਿਹੜਾ ਤੁਸੀਂ ਆਪਣੇ ਸਕਰੀਨ ਤੇ ਦੇ ਰਹੇ ਹੋ ਪੰਜ ਸੌ ਰੁਪਏ ਤੱਕ ਆ।
ਬਿਲਕੁਲ
ਤਿੰਨ ਸੌ ਰੁਪਏ ਦੇ ਵਿੱਚ ਸਟਾਰਟਿੰਗ ਆ ਤੇ ਪੰਜ ਸੌ ਰੁਪਏ ਤੱਕ ਇਹਦੀ ਐਂਡਿੰਗ ਆ।
ਐਂਡ ਬਿਲਕੁਲ
ਇੰਨੀ ਜ਼ਿਆਦਾ ਮਤਲਬ ਵਧੀਆ ਪਾਰਟੀ ਵੇਅਰ ਚੀਜ਼ਾਂ ਨੇ ਇਹ। ਇਹ ਤਾਂ ਪਾ ਕੇ ਮੈਂ ਕਿਹਾ ਮਤਲਬ ਸਿੰਡਰੇਲਾ ਵਾਲੀ ਫੀਲਿੰਗ ਆਊਗੀ ਉਹਨਾਂ ਨੂੰ, ਭੈਣਾਂ ਨੂੰ ਆਪਣੀਆਂ ਨੂੰ।
ਮੈਂ ਕਹਿੰਦਾ ਵੀਰੇ ਇੱਕ ਵਾਰੀ ਜੇ ਜਿਹਨੇ ਜੁੱਤੀ ਪਾਈ ਨਾ, ਇਹ ਵਿਆਹ ਦੇ ਵਿੱਚ ਜੁੱਤੀ ਜ਼ਿਆਦਾ ਦੇਖਣਗੇ, ਉਹਦੇ ਵੱਲ ਘੱਟ ਦੇਖਣਗੇ ਭਰਾ, ਠੀਕ ਹੈ ਨਾ ਵੀਰੇ?
ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਅੱਜ ਕੱਲ ਕਹਿੰਦੇ ਸਟ੍ਰਿਪ।
ਅੱਛਾ ਉਹੀ ਹੈ ਨਾ, ਮੈਂ ਕਿਹਾ ਭਾਵੇਂ ਸਾਡੇ ਵੀਰ ਆਵੇ, ਭਾਵੇਂ ਭਾਬੀ ਆਵੇ, ਭਾਵੇਂ ਉਹਦੇ ਜਵਾਕ ਵੀ ਆਣ, ਪਰ ਇੱਥੋਂ ਤੁਸੀਂ ਫਾਇਦਾ ਲੈ ਕੇ ਜਾਓਗੇ ਯਾਰ, ਇਹ ਗਾਰੰਟੀ ਹੈ ਇਹ ਸਾਡੀ, ਇਹ ਸਾਡੇ ਚੈਨਲ ਦੀ ਗਾਰੰਟੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਤਾਂ ਸਹੀ ਤੁਸੀਂ ਇੱਕ ਵਾਰੀ, ਚਲੋ ਠੀਕ ਹੈ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਫੁੱਲ ਦੱਸ ਦਿਓ, ਜੇ ਕਿਸੇ ਨੇ ਆਨਲਾਈਨ ਵੀ ਆਰਡਰ ਕਰਨਾ ਉਹਦੇ ਬਾਰੇ ਦੱਸ ਦਿਓ ਤੇ ਕਿੱਥੇ ਆਉਣਾ ਪਊਗਾ, ਜੇ ਨਹੀਂ ਆ ਸਕਦੇ ਤਾਂ ਉਹਨਾਂ ਨੂੰ ਆਰਡਰ ਕਿਵੇਂ ਕਰਨਗੇ?
ਬਿਲਕੁਲ ਜੀ ਬਿਲਕੁਲ। ਵੀਰੇ ਦੇਖੋ, ਆਪਣਾ ਐਡਰੈਸ ਹੈਗਾ ਗੁਰਵਿੰਦਰ ਬੂਟ ਹਾਊਸ, BassiPathana, ਨੀਅਰ ਸ਼ੇਰਾਂਵਾਲਾ ਗੇਟ, ਸਿਟੀ ਬਾਜ਼ਾਰ। ਫੋਨ ਨੰਬਰ ਹੈਗਾ ਜੀ ਆਪਣਾ ਪਚਾਨਵੇਂ ਛੇ ਨੱਬੇ ਪੰਝੱਤਰ ਚਾਰ ਸੌ ਵੀਹ। ਸ਼ਿਪਿੰਗ ਚਾਰਜਿਸ ਕਈਆਂ ਦੇ ਜੋੜਿਆਂ ਦੇ ਅਲੱਗ ਹੁੰਦੀ ਹੈ, ਕਈਆਂ ਦੇ ਵਿੱਚ ਆਪਾਂ ਫ੍ਰੀ ਵੀ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੁਸੀਂ ਸਾਡੇ ਨੰਬਰ ਤੇ ਮੈਸੇਜ ਕਰਨਾ ਹੈ ਸਿਰਫ, ਤੁਹਾਨੂੰ ਫੋਟੋਆਂ ਵੀ ਸੈਂਡ ਹੋ ਜਾਣਗੀਆਂ। ਕਈ ਵਾਰੀ ਥੋੜੇ ਬਿਜ਼ੀ ਹੁੰਦੇ ਆ, ਲੇਟ ਵੀ ਫੋਟੋ ਆ ਜਾਣਗੀਆਂ, ਬਟ ਵਿਜ਼ਿਟ ਤੁਸੀਂ ਜੇ ਕਰਨਾ ਤਾਂ ਆਪਣਾ BassiPathana ਦੇ ਵਿੱਚ ਸ਼ਾਪ ਹੈ, ਫੋਨ ਕਰ ਲਓ ਜਦੋਂ ਮਰਜ਼ੀ, ਐਨੀ ਟਾਈਮ ਤੁਸੀਂ ਫੋਨ ਕਰ ਸਕਦੇ ਹੋ ਸਾਨੂੰ। ਸਵੇਰੇ ਨੌ ਵਜੇ ਤੋਂ ਲੈ ਕੇ ਰਾਤੀ ਨੌ ਵਜੇ ਤੱਕ ਆਪਣੀ ਸ਼ਾਪ ਓਪਨ ਹੁੰਦੀ ਹੈ, ਸੰਡੇ ਵੀ ਆਪਣੀ ਸ਼ਾਪ ਓਪਨ ਹੁੰਦੀ ਹੈ। ਠੀਕ ਹੈ ਵੀਰ ਜੀ, ਹੋਰ ਸੇਵਾ ਦੱਸੋ।
ਬਸ ਜੀ ਬਸ, ਧੰਨਵਾਦ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।